ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨਾਂ ਦਾ sukh ratia ਤੇ ਮਨਜੀਤ ਕੌਰ ਦਾ ਕਾਫੀ ਵਿਵਾਦ ਚੱਲ ਰਿਹਾ ਹੈ ਅਤੇ ਇਸ ਵਿਵਾਦ ਨੂੰ ਰੋਕਣ ਲਈ ਭਾਈ amritpal singh mehron ਨੇ ਇਹਨਾਂ ਦੋਹਾਂ ਨੂੰ ਚੇਤਾਵਨੀ ਦਿੱਤੀ ਸੀ ਕਿ ਇਸ ਤੋਂ ਬਾਅਦ ਕੋਈ ਵੀ ਸੋਸ਼ਲ ਮੀਡੀਆ ਤੇ ਗਲਤ ਵੀਡੀਓ ਨਾ ਪਾਵੇ ਤੇ ਨਾ ਹੀ ਕੋਈ ਗਾਲੀ ਗਲੋਚ ਕਰੇ। ਜਿਸ ਤੋਂ ਬਾਅਦ sukh ratia ਵੱਲੋਂ ਕਾਫੀ ਵੀਡੀਓ ਸੋਸ਼ਲ ਮੀਡੀਆ ਤੇ ਪੋਸਟ ਕੀਤੀਆਂ ਜਾਂਦੀਆਂ ਨੇ, ਜਿਸ ਵਿੱਚ ਉਹ ਗਾਲੀ ਗਲੋਚ ਕਰਦਾ ਹੈ ਤੇ ਬਾਅਦ ਵਿੱਚ ਉਹ ਮਾਫੀ ਵੀ ਮੰਗਦਾ ਹੈ। ਤੇ ਦੋਸਤੋ, ਕੱਲ੍ਹ sukh ratia ਵੱਲੋਂ ਫਿਰ ਤੋਂ ਇੱਕ ਵੀਡੀਓ ਪਾਈ ਜਾਂਦੀ ਹੈ ਜਿਸ ਦੇ ਵਿੱਚ ਉਹ ਗਾਲੀ ਗਲੋਚ ਕਰਦਾ ਹੈ। ਜਿਸ ਤੋਂ ਬਾਅਦ ਭਾਈ amritpal singh mehron ਇੱਕ ਪੋਸਟ ਪਾਉਂਦੇ ਨੇ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਮੈਂ ਜਲਦੀ ਬੰਬੇ ਆ ਰਿਹਾ ਹਾਂ, ਨਾਲੇ ਤਾਂ ਤੇਰੀ ਸਰਵਿਸ ਕਰਕੇ ਜਾਣੀ ਹੈ ਤੇ ਨਾਲੇ ਤੇਥੋਂ ਆਉਣ ਜਾਣ ਦਾ ਖਰਚਾ ਲੈ ਕੇ ਜਾਣਾ ਹੈ। ਤੇ ਦੋਸਤੋ, ਅਗਲੀ ਵੀਡੀਓ ਵੀ ਆ ਚੁੱਕੀ ਹੈ ਜਿਸ ਦੇ ਵਿੱਚ sukh ratia ਤੇ ਉਹਦਾ ਜਿਹੜਾ ਸਾਥੀ ਹੈ ਉਹ ਦੋਨੋਂ ਹੀ ਭਾਈ amritpal singh mehron ਤੋਂ ਮਾਫੀ ਮੰਗਦੇ ਹੋਏ ਨਜ਼ਰ ਆ ਰਹੇ ਨੇ। ਤੁਸੀਂ ਪੂਰੀ ਵੀਡੀਓ ਵੇਖੋ ਅੱਗੇ।
ਉਹਦੇ ਵਿੱਚ ਸਾਡੇ ਤੋਂ ਗਾਲਾਂ ਨਿਕਲ ਗਈਆਂ, ਅਸੀਂ ਉਸ ਚੀਜ਼ ਲਈ ਸੌਰੀ ਫੀਲ ਕਰਦੇ ਹਾਂ। ਤੇ ਇਸ ਗੁੱਸੇ ਵਿੱਚ ਤੁਸੀਂ ਬੰਬੇ ਆਉਣ ਦੀ ਗੱਲ ਕਰਦੇ ਸੀ, ਸਾਨੂੰ ਮਾਫ ਕੀਤਾ ਜਾਵੇ, ਅਸੀਂ ਆਪਦੀ ਗਲਤੀ ਮੰਨਦੇ ਹਾਂ, ਅਸੀਂ ਤੁਹਾਡੇ ਛੋਟੇ ਭਰਾਵਾਂ ਵਰਗੇ ਹਾਂ।
ਸੋ ਦੋਸਤੋ, ਕੀ ਵਿਚਾਰ ਨੇ ਤੁਹਾਡੇ ਇਸ ਵੀਡੀਓ ਦੇ ਬਾਰੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿ ਇਹਨਾਂ ਲੋਕਾਂ ਨੂੰ ਮਾਫ ਕਰ ਦੇਣਾ ਚਾਹੀਦਾ ਜਾਂ ਇਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ। ਆਪਣੇ ਸੁਝਾਅ ਕਮੈਂਟ ਬਾਕਸ ਵਿੱਚ ਜਰੂਰ ਸਾਂਝੇ ਕਰਿਓ ਅਤੇ ਇਸ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।